ਪ੍ਰਸਿੱਧ ਸ਼ਾਇਰ ਹਰਦਿਆਲ ਹੁਸ਼ਿਆਰਪੁਰੀ ਜੀ ਦੀ ਇੱਕ ਗਜ਼ਲ ਪੇਸ਼ ਕਰਨ ਜਾ ਰਹੇ ਹਾਂ। ਇਰਸ਼ਾਦ ਫਰਮਾਉਣਾ ਜੀ। ਹਰ ਹੀਲੇ ਵਿੱਚ ਲੈਣਾ ਹੁੰਦਾ ਜੋ ਹੱਕ ਬਣਦਾ ਹੋਵੇ, ਹਰ ਹੀਲੇ ਵਿੱਚ ਲੈਣਾ ਹੁੰਦਾ ਜੋ ਹੱਕ ਬਣਦਾ ਹੋਵੇ, ਭਾਵੇਂ ਤੋਲਾ ਮਾਸਾ ਹੋਵੇ ਜਾਂ ਫਿਰ ਮਣ ਦਾ ਹੋਵੇ। ਉਸ ਦੀ ਹਿੰਮਤ ਅੱਗੇ ਕਿਹੜਾ ਟਿਕ ਸਕਦਾ ਹੈ ਬੰਦਾ, ਉਸ ਦੀ ਹਿੰਮਤ ਅੱਗੇ ਕਿਹੜਾ ਟਿਕ ਸਕਦਾ ਹੈ ਬੰਦਾ, ਜਿਸ ਦੇ ਹੱਥ ਵਿੱਚ ਦਾਤੀ ਰੰਬਾ, ਜਿਸ ਦੇ ਹੱਥ ਵਿੱਚ ਦਾਤੀ ਰੰਬਾ ਹੱਥ ਘਣਦਾ ਹੋਵੇ। ਹਰ ਹੀਲੇ ਵਿੱਚ ਲੈਣਾ ਹੁੰਦਾ ਜੋ ਹੱਕ ਬਣਦਾ ਹੋਵੇ, ਭਾਵੇਂ ਤੋਲਾ ਮਾਸਾ ਹੋਵੇ ਜਾਂ ਫਿਰ ਮਣ ਦਾ ਹੋਵੇ। ਮਿਹਨਤ ਕਸ਼ ਨੂੰ ਆ ਜਾਂਦੀ ਹੈ ਨੀਂਦਰ ਪੱਥਰਾਂ ਉੱਤੇ, ਮਿਹਨਤ ਕਸ਼ ਨੂੰ ਆ ਜਾਂਦੀ ਹੈ ਨੀਂਦਰ ਪੱਥਰਾਂ ਉੱਤੇ, ਵਿਹਲੜ ਪਾਸੇ ਵੱਟੇ ਭਾਵੇਂ ਮੰਜਾ ਸਣਦਾ ਹੋਵੇ। ਹਰ ਹੀਲੇ ਵਿੱਚ ਲੈਣਾ ਹੁੰਦਾ ਜੋ ਹੱਕ ਬਣਦਾ ਹੋਵੇ, ਭਾਵੇਂ ਤੋਲੇ ਮਾਸਾ ਹੋਵੇ ਜਾਂ ਫਿਰ ਮਣ ਦਾ ਹੋਵੇ। ਮੈਂ ਨਹੀਂ ਮੰਨਦਾ ਕਣ ਕਣ ਦੇ ਵਿੱਚ ਹੁੰਦਾ ਹੈ ਪਰਮੇਸ਼ਰ, ਮੈਂ ਨਹੀਂ ਮੰਨਦਾ ਕਣ ਕਣ ਦੇ ਵਿੱਚ ਹੁੰਦਾ ਹੈ ਪਰਮੇਸ਼ਵਰ, ਭਾਵੇਂ ਕਰਤਾ ਉਹੀ ਦੁਨੀਆ ਦੇ ਕਣ ਕਣ ਦਾ ਹੋਵੇ। ਹਰ ਹੀਲੇ ਵਿੱਚ ਲੈਣਾ ਹੁੰਦਾ ਜੋ ਹੱਕ ਬਣਦਾ ਹੋਵੇ, ਭਾਵੇਂ ਤੋਲਾ ਮਾਸਾ ਹੋਵੇ ਜਾਂ ਫਿਰ ਮਣ ਦਾ ਹੋਵੇ। ਹੋਰ ਕਿਸੇ ਸੰਗੀਤ 'ਚ ਹੁੰਦਾ ਨਾ ਕੋਈ ਲੁਤਫ ਅਜਿਹਾ, ਹੋਰ ਕਿਸੇ ਸੰਗੀਤ 'ਚ ਹੁੰਦਾ ਨਾ ਕੋਈ ਲੁਤਫ ਅਜਿਹਾ, ਆਪਣੀ ਔਰਤ ਦੀ ਝਾਂਜਰ ਦੀ ਜੋ ਛਣ ਛਣ ਦਾ ਹੋਵੇ। ਹਰ ਹੀਲੇ ਵਿੱਚ ਲੈਣਾ ਹੁੰਦਾ ਜੋ ਹੱਕ ਬਣਦਾ ਹੋਵੇ, ਭਾਵੇਂ ਤੋਲਾ ਮਾਸਾ ਹੋਵੇ ਜਾਂ ਫਿਰ ਮਣ ਦਾ ਹੋਵੇ। ਪਿੰਡਾਂ ਦੇ ਵਿੱਚ ਭਾਈਚਾਰਾ ਦਿਆਲ ਵਿਰਾਸਤ ਸਾਡੀ, ਪਿੰਡਾਂ ਦੇ ਵਿੱਚ ਭਾਈਚਾਰਾ ਦਿਆਲ ਵਿਰਾਸਤ ਸਾਡੀ, ਸ਼ਹਿਰਾਂ ਵਿੱਚ ਤਾਂ ਐਵੇਂ ਹੀ ਬੰਦਾ ਬਣ ਬਣਦਾ ਹੋਵੇ।
ਹਰ ਹੀਲੇ ਵਿੱਚ ਲੈਣਾ ਹੁੰਦਾ ਜੋ ਹੱਕ ਬਣਦਾ ਹੋਵੇ, ਭਾਵੇਂ ਤੋਲਾ ਮਾਸਾ ਹੋਵੇ ਜਾਂ ਫਿਰ ਮਣ ਦਾ ਹੋਵੇ। ਹਰ ਹੀਲੇ ਵਿੱਚ ਲੈਣਾ ਹੁੰਦਾ ਜੋ ਹੱਕ ਬਣਦਾ ਹੋਵੇ, ਜੋ ਹੱਕ ਬਣਦਾ ਹੋਵੇ, ਜੋ ਹੱਕ ਬਣਦਾ ਹੋਵੇ। ਤੁਹਾਨੂੰ ਹਰਦਿਆਲ ਹੁਸ਼ਿਆਰਪੁਰੀ ਜੀ ਦੀ ਇਹ ਗਜ਼ਲ ਕਿਵੇਂ ਦੀ ਲੱਗੀ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਨਾਲ ਹੀ ਸਾਡੇ ਸਾਹਿਤਕ ਚੈਨਲ d d Punjabi family ਨੂੰ ਸਬਸਕ੍ਰਾਈਬ ਕਰ ਦੇਣਾ ਤੇ ਨਾਲ ਹੀ ਇਸ ਨਜ਼ਮ ਨੂੰ, ਇਸ ਗਜ਼ਲ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਨਾ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਹ ਜਿਹੜਾ ਲਾਲ ਬਟਨ ਹੈ ਥੱਲੇ, ਇਸ ਨੂੰ ਦਬਾ ਦੇਣਾ ਤੇ ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦੇਣਾ ਤਾਂ ਕਿ ਮੈਂ ਇਹੋ ਜਿਹੀਆਂ ਗਜ਼ਲਾਂ, ਕਹਾਣੀਆਂ, ਲੇਖ ਲੈ ਕੇ ਹਾਜ਼ਰ ਹੁੰਦਾ ਰਵਾਂ ਤੇ ਤੁਸੀਂ ਉਸ ਦਾ ਆਨੰਦ।